ਹੁਣ ਪਾਪਾ ਵੀ ਤੁਰ ਗਿਆ, ਕਿੱਥੋਂ ਲੱਭਣਾ ਪਾਪਾ? ਇਹ ਰੱਖਣਾ ਤੇਰਾ। ਮੈਂ ਯਾਰ, ਇਹ ਤੇਰੇ ਨਾਲ ਕਿੰਨਾ ਪਿਆਰ ਕਰਦੀ ਹੈ, ਮੇਰੇ ਨਾਲ ਬੜਾ ਕਰਦੀ ਹੈ। ਮੇਰਾ ਦਾਦਾ ਆ ਗਿਆ। ਹੈਂ?
ਪਤਾ ਘਰ ਸਾਰਿਆਂ ਨੂੰ ਪਤਾ।
ਸਾਰਿਆਂ ਨੂੰ ਪਤਾ ਲੱਗ ਗਿਆ, ਸਾਕਾਂ ਸਾਰਿਆਂ ਨੂੰ ਪਤਾ ਲੱਗ ਗਿਆ।
ਮਾਤਾ ਉਹਦੀ, ਉਹ ਵੀ ਬਿਮਾਰ ਆ ਵਿਚਾਰੀ।
ਉਹ ਬਿਮਾਰ, ਉਹਨੂੰ 10-12 ਹਸਪਤਾਲੋਂ ਲਿਆਂਦਾ।
ਫਿਰ ਉਹਨਾਂ ਦੀ ਹਿੰਮਤ, ਮੈਂ ਘਰੋਂ ਆਇਆ, ਉਹਨਾਂ ਦੀ ਹਿੰਮਤ ਫਿਰ ਵੀ ਜ਼ਰੂਰ।
ਨਹੀਂ, ਠੀਕ ਹੈ ਜੀ।
ਥੋੜ੍ਹੀ ਚਾਹ ਪੀਓ, ਉਹ ਚੱਲ ਗਿਆ, ਪਰ ਰਾਸ਼ਨ ਇੱਥੇ ਹੀ ਆ, ਪੀਓ, ਕੁਛ ਨਹੀਂ ਹੁੰਦਾ।
ਉਹ ਭਾਣਾ ਮੰਨਦੀ ਆ।
ਭਾਣਾ ਮੰਨਦੀ।
ਭਾਣਾ ਮੰਨਦੀ ਹੈ ਹੁਣ ਤੇ।
ਮੇਰੇ ਕੋਲ ਅਜੇ ਬੱਚੇ ਰਹਿ
ਬਾਹਰੋਂ ਭਾਣਾ ਮੰਨ ਲੈਂਦੇ ਆ, ਪਰ ਅੰਦਰ ਨਹੀਂ ਨਾ ਭਾਣਾ ਮੰਨਿਆ।
ਫਿਰ ਵੀ ਉਹ ਸਟਰੋਂਗ ਬੜੀ, will power ਬੜੀ ਉਹਨਾਂ 'ਚ ਫਿਰ ਵੀ।
ਕੀ ਕਰਾਂ, ਆਪਣੇ ਖੇਤਾਂ 'ਚ ਜਾ ਰਹੇ ਸੀਗੇ, ਲੱਕੜ ਵੱਢ ਰਹੇ ਸੀਗੇ, ਲੱਕੜ ਦੀ ਕਟਾਈ ਸੀਗਾ। ਕਿਹਾ ਕਿ ਬੇੜੀ ਸੀਗਾ ਉਹਨਾਂ ਦੀ, ਉਹ ਬੇੜੀ ਨੂੰ ਪਾਰੋਂ ਲਿਆਉਣ ਜਾ ਰਹੇ ਸੀਗਾ। ਜ਼ਿਆਦਾ ਵਹਾਅ ਹੋਣ ਕਰਕੇ ਗਿਆ ਤੇ ਅੱਗੇ ਖੱਡੇ ਸੀਗੇ, ਕ੍ਰੈਸ਼ ਵਾਲੇ ਉੱਥੋਂ ਪੁੱਟਦੇ ਆ, ਆਈ ਮੀਨ ਬਜਰੀ ਬੁਜਰੀ ਵਗੈਰਾ, ਤੇ ਉਹਦੇ ਖੱਡੇ ਸੀਗੇ, ਖੱਡੇ 'ਚ ਪਿਆ, ਫਿਸਲ ਕੇ ਖੱਡੇ 'ਚ ਡਿੱਗ ਕੇ ਫਿਰ ਉਹ ਉੱਠਣ ਨਹੀਂ ਹੁੰਦਾ। 9, 9:30 ਵਜੇ ਉਹ ਬੋਲਦੇ ਕਿ ਆ ਜਾਵਾਂਗੇ ਅਸੀਂ।
ਕੰਢੇ ਦਾ ਏਰੀਆ ਆ ਤੇ ਇੱਥੇ ਕਿਤੇ ਨਾ ਕਿਤੇ ਕੋਈ ਨਾ ਕੋਈ ਅਜਿਹੀਆਂ ਖਬਰਾਂ ਆਉਣ ਵਾਲੇ ਦਿਨਾਂ 'ਚ ਸੁਣਨ ਨੂੰ ਮਿਲਦੀਆਂ ਰਹਿੰਦੀਆਂ, ਜਦੋਂ ਬਰਸਾਤੀ ਦਿਨ ਹੁੰਦੇ ਆ ਜਾਂ ਕਿਸੇ ਹੋਰ ਪਰਿਵਾਰਾਂ ਦੇ ਜਾਨੀ ਮਾਲੀ ਨੁਕਸਾਨ ਹੁੰਦਾ ਰਹਿੰਦਾ। ਇਸ ਲਈ ਇਹਨਾਂ ਦਰਿਆਵਾਂ ਦੇ ਨੇੜੇ ਕੋਈ ਨਾ ਕੋਈ ਐਸਾ ਸਟਾਫ ਬਣਾ ਕੇ ਜਾਂ ਜਿਨ੍ਹਾਂ ਵਿੱਚ ਗੋਤਾਖੋਰਾਂ ਦੀ ਟੀਮ ਰਵੇ ਜਾਂ ਕੋਈ ਹੋਰ ਐਮਰਜੈਂਸੀ ਅਲਰਟ ਨੰਬਰ ਜਾਰੀ ਕੀਤੇ ਜਾਣ ਪਿੰਡਾਂ ਨੂੰ, ਕੋਈ ਇਹੋ ਜਿਹੀ ਘਟਨਾ ਵਾਪਰੀ ਹੈ ਤੇ ਉਹਨਾਂ ਨੂੰ ਸੰਪਰਕ ਕੀਤਾ ਜਾ ਸਕੇ, ਤੁਰੰਤ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ ਜਾਣ। ਸਰਕਾਰ ਔਰ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਬਾਰੇ ਵੀ ਸੋਚਣਾ ਚਾਹੀਦਾ। ਪਹਿਲਾਂ ਨਹਿਰੀ ਵਿਭਾਗ ਸੀ, ਜਿਹਦਾ ਹੁਣ ਹੌਲੀ ਹੌਲੀ ਪ੍ਰਾਈਵੇਟਕਰਨ ਕਰ ਦਿੱਤਾ ਗਿਆ। ਜਦੋਂ ਪਹਿਲਾਂ ਨਹਿਰੀ ਵਿਭਾਗ ਹੁੰਦਾ ਸੀ ਜਾਂ ਜੰਗਲਾਤ ਵਿਭਾਗ, ਤੇ ਇੱਥੇ ਬਕਾਇਦਾ ਰੈਸਟ ਹਾਊਸ ਬਣਿਆ, ਉਹਨਾਂ 'ਚ ਬੰਦੇ ਰੱਖੇ ਜਾਂਦੇ ਹੁੰਦੇ ਸੀ, ਜਿਨ੍ਹਾਂ ਦਾ ਕੰਮ ਹੀ ਧੁੱਸੀ ਦਾ ਦੇਖ ਰੇਖ ਕਰਨਾ, ਨਹਿਰਾਂ ਦੇ ਕੰਢਿਆਂ ਦੀ ਦੇਖ ਰੇਖ ਕਰਨਾ ਔਰ ਉਹਦੀ ਮੁਰੰਮਤ ਵਗੈਰਾ ਕਰਨਾ, ਤੇ ਕੋਈ ਹਾਦਸਾ ਵਾਪਰਦਾ ਸੀ ਤੇ ਉਹਨਾਂ ਨਾਲ ਸੰਪਰਕ ਕਰਦੇ ਸੀ ਪਿੰਡਾਂ ਵਾਲੇ। ਅੱਜ ਕੱਲ੍ਹ ਉਹ ਖਤਮ ਕਰ ਦਿੱਤਾ ਗਿਆ। ਮੈਂ ਚਾਹੁੰਦਾ ਕਿ ਉਹਨਾਂ ਜਿਹੜੇ ਰੈਸਟ ਹਾਊਸ ਸੀ, ਉਹਨਾਂ 'ਚ ਕਮ ਸੇ ਕਮ ਇੱਕ ਟੀਮਾਂ ਰੱਖੀਆਂ ਜਾਣ, ਇਹਨਾਂ ਦਾ ਔਨ that ਜਿੱਦਾਂ ਬਰਸਾਤੀ ਸੀਜ਼ਨਾਂ 'ਚ ਦਰਿਆ ਦੇ ਪਾਣੀ ਦਾ ਵਾਧਾ ਹੁੰਦਾ, ਉਹਨਾਂ ਦਿਨਾਂ 'ਚ ਸਪੈਸ਼ਲੀ ਉੱਥੇ ਰਹਿਣ, ਉਹਨਾਂ ਨੂੰ ਚੱਲ ਚੱਲ ਜੋ ਵੀ ਉਹਨਾਂ ਦੀ ਆਮਦਨੀ ਆ ਜਾਂ ਉਹਦੇ ਹਿਸਾਬ ਨਾਲ ਉਹਨਾਂ ਨੂੰ ਪੇਮੈਂਟ ਵੀ ਦਿੱਤੀ ਜਾਵੇ, ਤਾਂ ਜੋ ਇਹੋ ਜਿਹੀ ਘਟਨਾ ਤੋਂ ਬਚਿਆ ਜਾ ਸਕੇ।
ਜਿਸ ਤਰ੍ਹਾਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਅਸੀਂ ਮੌਕੇ ਤੇ ਆਏ ਹਾਂ, ਗੋਤਾਖੋਰ ਨੂੰ ਵੀ ਇਨਫੋਰਮ ਕਰਤਾ ਹੈ, ਉਹ ਵੀ ਪੁੱਜਣ ਵਾਲੇ ਹੀ ਹੈ। ਚਾਹੀਦਾ ਐਸੇ, ਪਰ ਜੇ ਹੁਣ ਨਹੀਂ ਹੈ ਤੇ ਫਿਰ ਸਾਨੂੰ ਕੁਝ ਨਾ ਕੁਝ ਕਰਨਾ।